ਲੈ ਵੀ ਦੋਸਤੋ, ਵੀਡੀਓ ਨੂੰ ਕਰ ਦਿਓ ਸ਼ੇਅਰ। ਅੱਜ ਆਪਾਂ ਆਏ ਆ ਬੁਰਜ ਸੇਮੇ। ਬੁਰਜ ਸੇਮੇ ਜੀ ਆ ਜਿਹੜੀ ਸੰਗਤ ਦੇਖਦੇ ਹੋ ਤੁਸੀਂ, ਇਹ ਥੌਲਾ ਪੈਂਦਾ ਜੀ ਇੱਥੇ, ਪੂਰਾ ਪੱਕਾ ਸ਼ਰਤੀਆ ਇਲਾਜ ਆ। ਬਹੁਤੀ ਦੂਰੋਂ ਨੇੜਿਓਂ ਸੰਗਤਾਂ ਆਉਂਦੀਆਂ ਜੀ। ਰਿੰਗਣ ਤੇ ਗਠੀਆ ਜੀ ਤੇ ਆਪਣੀ ਬਾਹ ਤੇ ਜੂਰੀਏ ਦਾ, ਤਿੰਨ ਚੀਜ਼ਾਂ ਦਾ ਥੌਲਾ ਪੈਂਦਾ। ਆਹ ਦੇਖੋ ਮਾਤਾ ਕਿਵੇਂ ਆਉਂਦੀ ਆ। ਇੱਥੇ ਪੱਕਾ ਸ਼ਰਤੀਆ ਇਲਾਜ ਆ ਜੀ। ਆਜੋ ਮਿਲ ਕੇ ਆਪਾਂ ਬਾਬਾ ਜੀ ਨੂੰ ਪੁੱਛਦੇ ਆਂ। ਪੂਰੀ ਵੀਡੀਓ ਦੇਖਿਓ।
ਕਰੋ ਭਲਾ। ਬੁੱਢੀ ਜਿਹੜੀ ਆ ਬਾਹਲੀ ਤੰਗ ਸੀ, ਉਹਨੂੰ ਲਿਆਊਗਾ।
ਬਾਬਾ ਜੀ, ਕਿਹੜੇ ਦਿਨ ਆਉਣਾ ਪੈਂਦਾ ਜੀ ਇੱਥੇ?
ਸ਼ਨੀਵਾਰ।
ਆਏ ਸ਼ਨੀਵਾਰ ਜੀ?
ਹਾਂਜੀ।
ਬੁਰਜ ਸੇਮਾ ਪਿੰਡ ਹੀ ਹੈ ਜੀ ਇਹ?
ਹਾਂਜੀ।
ਲੈ ਵੀ ਦੋਸਤੋ, ਬੁਰਜ ਸੇਮਾ ਪਿੰਡ ਆ, ਤਲਵੰਡੀ ਸਾਬੋ ਦੇ ਨੇੜੇ ਆ ਜੀ, ਇਧਰੋਂ ਮੌੜ ਮੰਡੀ ਦੇ ਨੇੜੇ ਪੈ ਜਾਂਦਾ। ਇਹ ਸਾਰੇ ਹੀ ਜਿਹੜੀ ਸੰਗਤ ਦੇਖ ਰਹੇ ਆ, ਇਹ ਰਿੰਗਣ ਦੇ ਥੌਲੇ ਵਾਸਤੇ। ਇੱਕ ਹੋਰ ਦੱਸਿਓ, ਬੇਨਤੀ ਹੈਗਾ ਜੀ ਬਾਬਾ ਜੀ, ਇਕੱਲੇ ਰਿੰਗਣ ਦੀ ਥੌਲਾ ਪੈਂਦਾ ਜੀ ਇੱਥੇ?
ਰਿੰਗਣ, ਜੂਰੀਆ, ਗਠੀਆ।
ਲੈ ਵੀ ਰਿੰਗਣ, ਜੂਰੀਆ ਤੇ ਗਠੀਏ ਦਾ ਥੌਲਾ ਪੈਂਦਾ ਜੀ, ਸਰਤੀ ਇੱਥੇ ਇਲਾਜ ਆ। ਤੇ ਮੇਰੇ ਅੱਗੇ ਦੇਖ ਹੀ ਰਹੇ ਹੋ ਵੀ ਨਾਨਕ ਦੁਖੀਆ ਸਭ ਸੰਸਾਰ ਹੈ ਤੇ ਸਾਰੇ ਹੀ ਇੱਥੇ ਦੂਰੋਂ ਨੇੜੇ ਆਏ ਹੋਏ ਆ ਜੀ।